ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਇੰਸਟਾਗ੍ਰਾਮ ਦੇ ਸਟਾਰ gopi shoker ਨੂੰ ਤਾਂ ਸਾਰੇ ਜਾਣੇ ਜਾਣਦੇ ਹੋਵੋਗੇ, ਜੋ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਫਨੀ ਸੀ ਵੀਡੀਓ ਬਣਾ ਕੇ ਸਾਡੇ ਨਾਲ ਸਾਂਝੀਆਂ ਕਰਦੇ ਨੇ। ਸੋ ਫਾਈਨਲੀ gopi shoker ਜੀ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ, ਜਿਸ ਦੀਆਂ ਪਿਆਰੀਆਂ ਜਿਹੀਆਂ ਤਸਵੀਰਾਂ ਸਾਡੇ ਨਾਲ ਗੋਪੀ ਜੀ ਨੇ ਸ਼ੇਅਰ ਕੀਤੀਆਂ। ਸੋ ਤੁਸੀਂ ਸਕਰੀਨ ਉੱਪਰ ਹਲਦੀ ਸਰਮਨੀ ਦੀਆਂ ਤਸਵੀਰਾਂ ਵੇਖ ਸਕਦੇ ਹੋ। ਤਸਵੀਰ ਵਿੱਚ ਉਹਨਾਂ ਦੇ ਦਾਦਾ ਦਾਦੀ ਦਿਖਾਈ ਦੇ ਰਹੇ ਨੇ ਅਤੇ ਯਾਰਾਂ ਦੋਸਤਾਂ ਨਾਲ ਗੋਪੀ ਵੀਰ ਮਸਤੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ gopi shoker ਜੀ ਨੂੰ ਵਿਆਹ ਦਾ ਬਹੁਤ ਹੀ ਚਾਅ ਚੜਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੱਚ ਨੱਚ ਕੇ ਉਹ ਆਪਣੇ ਵਿਆਹ ਦੇ ਵਿੱਚ ਧੂਮਾ ਪਾ ਰਿਹਾ ਹੈ। ਸੋ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਜੀ ਮੁੰਡਾ ਆਪਣੇ। ਸੋ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ ਦੋਸਤੋ, ਆਪਾਂ gopi shoker ਜੀ ਦੀਆਂ ਹਰ ਇੱਕ ਤਸਵੀਰਾਂ ਮੈਰਿਜ ਵਾਲੀਆਂ ਸਾਂਝੀਆਂ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਓ ਦੋਸਤੋ। ਸੋ ਆਓ ਕੁਝ ਕਲਿੱਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਅਗਲੀ ਵੀਡੀਓ ਦੇ ਨਾਲ।
ਇਦਾਂ ਗੋਡੇ ਭਾਰ ਕਰਕੇ ਮਾੜਾ ਜਿਹਾ ਕਰਕੇ ਦਿਖਾ ਦੋ, ਫੇਰ ਪਤਾ ਲੱਗ ਜੂ। ਇਦਾਂ ਦੇ ਨਾ।
ਉਹ ਇਦਾਂ ਨਹੀਂ ਬਾਕੀ ਯਾਰ, ਇਦਾਂ।